ਇੱਥੇ ਸਾਡੇ ਨਾਲ ਤੀਜੇ ਦਿਨ ਕੋਈ ਨਾ ਕੋਈ ਕਿਸੇ ਨਾ ਕਿਸੇ ਗੱਲ ਤੇ ਪੰਗਾ ਪਾਈ ਰੱਖਦੇ, ਹੁਣ ਮੈਂ ਇੱਥੇ ਜਾਊਂਗਾ, ਹੁਣ ਮੈਂ ਉੱਥੇ ਜਾਊਂਗਾ, ਹੁਣ ਇੱਧਰ ਜਾਊਂਗਾ, ਇੱਧਰ ਜਾਊਂਗਾ।
ਮੁੱਖ ਮੰਤਰੀ ਭਗਵੰਤ ਮਾਨ ਦੀ ਇਹ ਟਿੱਪਣੀ ਪੰਜਾਬ ਦੇ ਰਾਜਪਾਲ Banwarilal Purohit ਲਈ ਹੈ। ਮੁੱਖ ਮੰਤਰੀ ਨੇ ਆਪਣੇ ਇਸ ਬਿਆਨ ਨਾਲ ਇੱਕ ਵਾਰ ਫਿਰ ਪੰਜਾਬ ਦੇ ਰਾਜਪਾਲ Banwarilal Purohit ਤੇ ਸਵਾਲ ਚੁੱਕੇ ਨੇ। ਸੀਐਮ ਨੇ ਪੁੱਛਿਆ ਕਿ ਬੀਜੇਪੀ ਰਾਜਾਂ ਵਾਲੇ ਰਾਜਪਾਲ ਕਿਉਂ ਨਹੀਂ ਬੋਲਦੇ? ਮੁੱਖ ਮੰਤਰੀ ਮਾਨ ਨੇ ਪੰਜਾਬ ਦੇ ਰਾਜਪਾਲ ਦੇ ਸੂਬੇ 'ਚ ਦੌਰਿਆਂ ਤੇ ਸਵਾਲ ਖੜੇ ਕੀਤੇ।
ਉਹਨਾਂ ਦੇ ਗਵਰਨਰ ਹੀ ਜਿਹੜੇ ਨੇ, ਉਹ ਗਵਰਨਰ ਵੀ ਜਾਣਗੇ ਉੱਥੇ, ਗਵਰਨਰ ਬੋਲਣਗੇ ਉੱਥੇ। ਗੁਜਰਾਤ ਦਾ ਗਵਰਨਰ ਕਿਉਂ ਨਹੀਂ ਚਿੱਠੀ ਲਿਖਦਾ ਜੀ ਮੁੱਖ ਮੰਤਰੀ ਨੂੰ ਆਪਦੇ ਨੂੰ ਕਿ ਹਿਸਾਬ ਕਿਤਾਬ ਦਿਓ ਜੀ? ਰਾਜਸਥਾਨ ਦਾ ਗਵਰਨਰ ਕਿਉਂ ਨਹੀਂ ਬਾਰਡਰ ਦਾ ਦੌਰਾ ਕਰਦਾ ਜੀ? ਪੰਜਾਬ ਨਾਲੋਂ 2.5 ਗੁਣਾ ਵੱਡਾ ਬਾਰਡਰ ਹੈ ਰਾਜਸਥਾਨ ਦਾ। ਜਿੰਨੇ ਵੀ ਬੀਜੇਪੀ ਦੀਆਂ ਸਟੇਟਾਂ ਵਾਲੇ ਗਵਰਨਰ ਨੇ, ਉਹ ਕਦੇ ਬੋਲਦੇ ਦੇਖੇ? ਇੱਥੇ ਸਾਡੇ ਨਾਲ ਤੀਜੇ ਦਿਨ ਕੋਈ ਨਾ ਕੋਈ ਕਿਸੇ ਨਾ ਕਿਸੇ ਗੱਲ ਤੇ ਪੰਗਾ ਪਾਈ ਰੱਖਦੇ, ਹੁਣ ਮੈਂ ਇੱਥੇ ਜਾਊਂਗਾ, ਹੁਣ ਮੈਂ ਉੱਥੇ ਜਾਊਂਗਾ, ਹੁਣ ਇੱਧਰ ਜਾਊਂਗਾ, ਇੱਧਰ ਜਾ।